ਵੀਰੇ, ਮੈਨੂੰ ਪ੍ਰਿੰਸ ਨੇ ਭੇਜਿਆ ਸੀ, ਇਨਸਾਨ ਆਫ ਇੰਦਰਜੀਤ।
ਹਾਂਜੀ।
ਉਹਦਾ ਭਰਾ ਗੱਗਾ, ਉਹ ਕਹਿੰਦਾ ਵੀ ਇੱਕ ਲੇਡੀਜ਼ ਘੁੰਮਦੀ ਹੁੰਦੀ ਹੈ, ਉਹਦੀ ਤੁਸੀਂ ਬਾਲੀਆਂ ਲਾਹ ਲਿਓ। ਸਿਰਫ ਇੱਕੇ ਗੇੜਾ ਲਾਇਆ, ਰਿਕਾਰਡਿੰਗ ਕਢਾ ਲਓ। ਉਸ ਤੋਂ ਬਾਅਦ ਫੇਰ ਆਇਆ, ਮੈਨੂੰ ਮਿਲੀ ਨਹੀਂ ਤੇ ਵੀਰ ਉਹਨਾਂ ਨੇ ਆਪਾਂ ਨੂੰ ਰੋਕ ਲਿਆ। ਮੈਂ ਬੈਲ ਮਾਰਦਾ ਪਿਆ ਸੀ।
ਜਦੋਂ ਮੈਂ ਕੁੰਡਾ ਖੁੱਲਿਆ ਉਹਨਾਂ ਦੇ ਘਰ ਦਾ, ਮੁਹੱਲੇ ਦੇ ਬਾਹਰ ਫਿਰਦੇ ਪਏ ਸੀ ਮੂੰਹ ਢੱਕੀ। ਇਹ ਮੈਨੂੰ ਹੱਥ ਪਾਉਣ ਲੱਗੇ ਸੀਗੇ। ਮੈਂ ਇੱਕ ਵਾਰੀ ਚਾਬੀ ਕੱਢ ਕੇ ਆਪਣੇ ਅੰਦਰ ਹੋ ਗਿਆ। ਦੋ ਬੰਦੇ ਸੀ।
ਮੂੰਹ ਲਪੇਟਿਆ ਹੋਇਆ ਸੀ?
ਹਾਂਜੀ।
ਇੱਕ ਭੱਜ ਗਿਆ?
ਇੱਕ ਭੱਜ ਗਏ ਜੀ।
ਇੱਕ ਭੱਜ ਗਿਆ।
ਹਾਂ, ਮੋਟਰਸਾਈਕਲ ਸੀ ਇਹਨਾਂ ਦੇ ਬੰਨ ਲਿਆ।
ਵੀਰੇ, ਮੈਨੂੰ ਪ੍ਰਿੰਸ ਨੇ ਭੇਜਿਆ ਸੀ, ਇਨਸਾਨ ਆਫ ਇੰਦਰਜੀਤ।
ਹਾਂਜੀ।
ਉਹਦਾ ਭਰਾ ਗੱਗਾ, ਉਹ ਕਹਿੰਦਾ ਵੀ ਇੱਕ ਲੇਡੀਜ਼ ਘੁੰਮਦੀ ਹੁੰਦੀ ਹੈ, ਉਹਦੀ ਤੁਸੀਂ ਬਾਲੀਆਂ ਲਾਹ ਲਿਓ। ਪਰ ਮੇਰਾ ਮਨ ਨਹੀਂ ਸੀ ਮੰਨਦਾ, ਪਰ ਉਹਨੇ ਟੇਪਾਂ ਲਾ ਕੇ ਮੈਨੂੰ ਫੇਰ ਵੀ ਭੇਜਤਾ। ਮੇਰਾ ਕੋਈ ਨਸ਼ਾ ਨਹੀਂ ਕੀਤਾ।
ਤੁਸੀਂ ਕਿੰਨੀ ਦੇਰ ਦੀ ਪੁੱਤ ਇੱਥੇ ਘੁੰਮਦੇ ਸੀ?
ਮੈਂ ਸਿਰਫ ਇੱਕੇ ਗੇੜਾ ਲਾਇਆ, ਰਿਕਾਰਡਿੰਗ ਕਢਾ ਲਓ। ਉਸ ਤੋਂ ਬਾਅਦ ਫੇਰ ਆਇਆ, ਮੈਨੂੰ ਮਿਲੀ ਨਹੀਂ ਤੇ ਵੀਰ ਉਹਨਾਂ ਨੇ ਆਪਾਂ ਨੂੰ ਰੋਕ ਲਿਆ। ਮੈਂ ਬੈਲ ਮਾਰਦਾ ਪਿਆ ਸੀ। ਸ਼ਾਇਦ ਆਹ ਭਾਜੀ ਆਏ ਨੇ ਜਾਂ ਪਤਾ ਨਹੀਂ ਦੂਜੇ ਭਾਜੀ ਆਏ ਨੇ। ਇਹਨਾਂ
ਕਿਹਦੇ ਘਰ ਕੋਲ? ਮੇਰੇ ਘਰ ਕੋਲ ਭੇਜਿਆ ਸੀਗਾ?
ਹਾਂ, ਇਹਨਾਂ ਹਾਂ, ਤੇਰਾ ਘਰ
ਨਹੀਂ, ਜਿੱਥੇ ਮੇਰਾ ਮੋਟਰਸਾਈਕਲ ਖੜਾ ਸੀ।
ਮੇਰਾ ਘਰ ਹਾਂ, ਮੇਰਾ ਘਰ
ਉੱਥੇ।
ਉੱਥੇ। ਤੇਰੇ ਘਰ ਕੋਲ ਖੜਾ ਸੀ ਮੋਟਰਸਾਈਕਲ।
ਤੇ ਉੱਪਰ ਆਂਟੀ ਹੁਣੀ ਖੜੇ ਸੀ, ਕਹਿੰਦੇ ਵੀ ਤੁਸੀਂ ਕਿਹਨੂੰ ਮਿਲਣਾ? ਮੈਂ ਜੀ ਅਸੀਂ ਗੱਗੇ ਕੇ ਘਰ ਜਾਣਾ ਹੈ। ਬਸ ਆਹੀ ਚੱਕਰ ਸੀ।
ਬਸ ਠੀਕ ਹੈ।
ਤੈਨੂੰ, ਹੈਲੋ ਉਸਤਾਦ।
ਤੈਨੂੰ ਕਿਹਨੇ ਕਿਹਨੇ ਭੇਜਿਆ?
ਮੈਨੂੰ ਪ੍ਰਿੰਸ ਨੇ ਭੇਜਿਆ ਜੀ।
ਹੋਰ ਕੌਣ ਨਾਲ ਉਹਦੇ?
ਉਹਦੇ ਬਸ ਕੱਲਾ ਪ੍ਰਿੰਸ ਹੀ ਸੀ।
ਨਾਲੇ ਹੋਰ
ਪ੍ਰਿੰਸ ਸਨ ਆਫ ਇੰਦਰਜੀਤ ਦੀ।
ਰਮਨ ਵਡੇਰਾ ਜੀ, ਮੈਂ ਪੰਜਾਬ ਯੂਥ ਪ੍ਰਧਾਨ ਸ਼ਿਵ ਸੈਨਾ।
ਪ੍ਰਧਾਨ ਜੀ, ਬੜੀ ਜਦੋਜਹਿਦ ਬਾਅਦ ਇੱਕ ਬੰਦਾ ਪਹਿਲਾਂ ਕਾਬੂ ਕੀਤਾ, ਇੱਕ ਹੁਣ ਕਾਬੂ ਕੀਤਾ। ਮਾਮਲਾ ਕੀ ਹੈ ਸਾਰਾ?
ਮਾਮਲਾ ਜੀ ਕੁਛ ਗੜਗਮਾਂਦਾ ਦਿਖਦਾ ਪਿਆ ਵਾ, ਕੁਛ ਸਮਝ ਨਹੀਂ ਲੱਗਦੀ ਕੀ ਮਾਮਲਾ ਵਾ। ਜਦ ਕਿ ਮੇਰੇ ਭਰਾ ਦਾ ਉੱਥੇ ਘਰ ਆ, ਜਿਹੜਾ ਦੂਜਾ ਫੜਿਆ ਜਿਹਨੇ ਟੋਭੇ ਛਾਲ ਮਾਰੀ ਆ, ਇਹਨੂੰ ਫੜਿਆ, ਇਹਨੂੰ ਅਸੀਂ ਪੁੱਛਿਆ ਸੀਗਾ, ਦੇਖ ਤੈਨੂੰ ਕੁੱਟਣਾ ਮਾਰਨਾ ਕਿਸੇ ਨੇ ਨਹੀਂਗਾ, ਤੂੰ ਇਹ ਦੱਸ ਤੈਨੂੰ ਭੇਜਿਆ ਕਿਹਨੇ ਆ? ਇਹ ਕਿਸੇ ਬੰਦੇ ਦਾ ਨਾਂ ਲੈਂਦਾ ਸੀ ਉੱਥੇ ਦੇ ਮੁੰਡੇ ਦਾ। ਇਹ ਕਹਿੰਦਾ ਜੀ ਮੈਨੂੰ ਉਹਨੇ ਕਿਹਾ ਸੀ ਆਹ ਘਰ ਦੇ ਬੰਦੇ ਬਾਹਰ ਨਿਕਲਣਗੇ, ਇਹਨਾਂ ਦੀ ਬਾਲੀਆਂ ਖੋਹ ਲਈਂ, ਇਹਦੀ ਬੁੜੀ ਇੱਥੇ ਫਿਰਦੀ ਆ, ਸੈਰ ਕਰਦੀ ਆ, ਬਾਲੀਆਂ ਖੋਹ ਲਿਓ। ਇਹ ਹੁਣ ਸਾਨੂੰ ਇਹ ਨਹੀਂ ਪਤਾ ਇਹ ਆਹ ਗੱਲ ਕਿਉਂ ਕਹਿੰਦਾ ਪਿਆ ਵਾ। ਸਾਨੂੰ ਤਾਂ ਇਹੀ ਡਾਊਟ ਆ ਕਿ ਸਾਡਾ ਮੁੰਡਾ ਜਿਹੜਾ ਮੁਕੇਸ਼ ਆ, ਇਹਦੇ ਸੱਟਾਂ ਮਾਰਨ ਲਈ ਇਹ ਬੰਦੇ ਆਏ ਸੀਗੇ ਤੇ ਉਹ ਬੰਦੇ ਨੇ ਭੇਜੇ ਸੀਗੇ, ਇਹਦੀ ਰੈਕੀ ਹੋਈ ਸੀ। ਉਹੀ ਘਰ ਮੂਹਰੇ ਸਕੂਟਰੀ ਆਈ, ਉਹੀ ਟਾਈਮ 8, 8:15 ਵਜੇ ਦੇ ਵਿੱਚ ਜਦੋਂ ਇਹ ਦੁਕਾਨ ਵਧਾ ਕੇ ਆਪਣੇ ਘਰ ਆਉਂਦੇ ਨੇ ਤੇ ਉਹ ਮੁੰਡੇ ਉਦੋਂ ਹੀ ਉਹਨੂੰ ਪੈਣ ਵਾਲੇ ਹੋ ਗਏ। ਇਹ ਜਿਹੜੀ ਗੱਲ ਇਹ ਤੁਹਾਡੇ ਸਾਹਮਣੇ ਮੀਡੀਆ ਦੇ ਸਾਹਮਣੇ ਹੀ ਮੰਨੇ ਆ ਕਿ ਅਸੀਂ ਐਂ ਕਰਨ, ਇਹ ਆਪਣਾ ਬਚਾਅ ਕਰਨ ਲਈ ਕਿ ਹੁਣ ਕਿ ਕੋਈ ਹੋਰ ਪੰਗਾ ਨਾ ਪੈ ਜਾਵੇ।
ਮੁਕੇਸ਼ ਕੌਣ?
ਮੁਕੇਸ਼ ਸ਼ਿਵ ਸੈਨਾ ਦਾ ਪ੍ਰਧਾਨ ਆ ਜੀ ਸਮਰਾਲੇ ਦਾ।
ਵੀ ਤੁਹਾਨੂੰ ਸ਼ੱਕ ਆ ਵੀ
ਇਹ ਹਿੰਦੂ ਲੀਡਰ ਹੋਣ ਕਰਕੇ ਅੱਜ ਕੱਲ੍ਹ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਹਿੰਦੂ ਲੀਡਰਾਂ ਤੇ ਹਮਲੇ ਹੋ ਰਹੇ ਨੇ। ਮੈਨੂੰ ਪੂਰਾ ਸ਼ੱਕ ਨਹੀਂ, ਮੈਨੂੰ ਪੂਰਾ ਕਨਫਰਮ ਹੀ ਆ ਜੀ, ਇਸ ਮੁੰਡੇ ਤੇ ਅੱਜ ਸੱਟਾਂ ਵੱਜਣੀਆਂ ਸੀ।
ਇਹ ਇਹਦੀ ਚੁਸਤੀ ਦਰੁਸਤੀ ਕਰਕੇ ਇਹਨਾਂ ਦਾ ਬਚਾਅ ਹੋ।
ਪ੍ਰਧਾਨ ਜੀ, ਦੋ ਬੰਦੇ ਕਾਬੂ ਕਰਕੇ ਤੁਸੀਂ ਪੁਲਿਸ ਨੂੰ ਦਿੱਤੇ, ਆਲਾ ਅਧਿਕਾਰੀਆਂ ਨਾਲ ਗੱਲ ਹੋਈ ਹੈ ਕਿਸੇ ਨਾਲ?
ਆਲਾ ਅਧਿਕਾਰੀਆਂ ਨਾਲ, ਡਿਪਟੀ ਸਾਹਿਬ ਨਾਲ ਗੱਲ ਹੋ ਗਈ। ਉਹ ਕਹਿੰਦੇ ਮੈਂ ਇਹਨੂੰ ਖੁਦ ਹੈਂਡਲ ਕਰੂੰਗਾ, ਮੈਂ ਖੁਦ ਦੇਖੂੰਗਾ। ਇਸ ਟਾਈਮ ਉਹਨਾਂ ਦੀ ਕਿਤੇ ਡਿਊਟੀ ਲੱਗੀ ਸੀ, ਉਹ ਗਏ ਹੋਏ ਸੀ। ਉਹਨਾਂ ਨੇ ਬਾਕੀ ਅਫਸਰ ਇੱਥੇ ਭੇਜੇ ਸੀ ਜਿਹੜੇ ਦੂਜੇ ਨੂੰ ਵੀ ਫੜ ਕੇ ਲੈ ਗਏ। ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਸੀਂ ਉਹਨਾਂ ਨੂੰ ਪੇਸ਼ ਕੀਤਾ ਵਾ, ਪੇਸ਼ ਕਰਾ ਕੇ ਅਸੀਂ ਇਹਨਾਂ ਨੂੰ ਥਾਣੇ ਪਹੁੰਚਵਾਤਾ ਵਾ।
ਕੀ ਲੱਗਦਾ ਵੀ ਕੌਣ ਹੋ ਸਕਦੇ ਨੇ ਬੰਦੇ?
ਇਹ ਤਾਂ ਜੀ ਹੁਣ ਇਹ ਪੁਲਿਸ ਹੀ ਕੱਢੂਗੀ। ਜਿੱਥੇ ਤੱਕ ਸਾਡਾ ਮਨ ਦਾ ਡਾਊਟ ਆ ਕਿ ਸਾਡੇ ਮੁੰਡੇ ਦੀ ਰੇਕੀ ਹੁੰਦੀ ਸੀ, ਇਹਦਾ ਕੋਈ ਵਾਧੂ ਘਾਟੂ ਨੁਕਸਾਨ ਹੋ ਸਕਦਾ।
ਇਹ ਪਹਿਲਾਂ ਵੀ ਮੁਹੱਲੇ ਦੇ ਵਿੱਚ ਦੇਖੇ ਗਏ ਨੇ ਦੋਵੇਂ ਮੁਲਾਜ਼ਮ?
ਹਾਂ, ਅੱਜ ਤੋਂ ਪਹਿਲਾਂ ਵੀ ਦੇਖੇ ਗਏ ਨੇ ਇਹ। ਉਹ ਆਪਣੇ ਮੂੰਹੋਂ ਮੰਨਦੇ ਨੇ ਕਿ ਅਸੀਂ 2 4 5 ਗੇੜੇ ਪਹਿਲਾਂ ਲਾਏ ਨੇ, ਸਾਨੂੰ ਮਿਲਿਆ ਨਹੀਂ। ਇਹ ਹੁਣ ਪੁਲਿਸ ਕੱਢੇਗੀ ਜੀ, ਪੁਲਿਸ ਵੈਰੀਫਾਈ ਕਰੇਗੀ, ਸਾਰਾ ਕੁਝ ਕਰੇਗੀ ਕਿ ਇਹ ਕੀ ਕਰਨ ਆਏ ਸੀ ਤੇ ਕਿਹੜੀ ਮਨਸ਼ਾ ਨਾਲ ਆਏ ਸੀ।
ਹਾਂਜੀ ਜੋਰਾ ਸਿੰਘ ਜੀ, ਤੁਸੀਂ ਲੈ ਕੇ ਚੱਲੇ ਹੋ, ਮੁਹੱਲੇ ਤੋਂ ਪਤਾ ਕੀਤਾ ਵੀ ਕੀਤਾ ਕੀ ਇਹਨੇ ਆ ਕੇ?
ਆ ਕੇ ਹੁਣ ਵੈਰੀਫਾਈ ਕਰਦੇ ਨਾ ਆਪਾਂ ਮੋਟਰਸਾਈਕਲ ਲੈ ਕੇ ਚੱਲਣਾ।
ਨਹੀਂ, ਗੱਲ ਤੁਸੀਂ ਮੁਹੱਲੇ ਤੋਂ ਲੋਕਾਂ ਜੋ ਖੜੇ ਨੇ ਇੰਨੇ, ਵੀ ਕੀ ਚੱਕਰ ਹੈ, ਮਾਮਲਾ ਪਤਾ ਕੀਤਾ?
ਹਾਂ ਹਾਂ, ਫੋਨ ਤੇ ਦੱਸਤਾ ਨਾ ਵੀ ਮੋਟਰਸਾਈਕਲ ਜਿਹੜੀ ਸੀਗੀ, ਟੇਪ ਲਾਈ ਨੰਬਰ ਤੇ, ਤੇ ਮੂੰਹ ਬੰਨਿਆ ਸੀ ਤੇ ਇੱਕ ਬੰਦੇ ਨੇ ਫੜ ਲਿਆ ਮੌਕੇ ਤੇ।
ਹੂੰ। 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 ਨਹੀਂ, ਦੋ ਫੜੇ ਸੀ ਪਹਿਲਾਂ?
ਬਾਕੀ ਹਾਂ, ਦੋ ਪਹਿਲਾਂ ਫੜੇ ਸੀ ਨਾ, ਤੇ ਇੱਕ ਹੁਣ ਥਾਣੇ ਲੈ ਕੇ ਚੱਲਦੇ ਆ, ਨੂੰ ਕੋਸ਼ਿਸ਼ ਕਰਾਂਗੇ ਆਪਣੇ ਪੇਸ਼ ਕਰਦੇ ਹਾਂ।
ਹੂੰ।